ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਇਸ ਪ੍ਰੋਗਰਾਮ ਨੂੰ ਮਿਸ ਨਾ ਕਰਿਓ ਤੇ ਵੱਧ ਤੋਂ ਵੱਧ ਸੰਗਤ ਨਾਲ ਸ਼ੇਅਰ ਜ਼ਰੂਰ ਕਰ ਦਿਓ। ਸੰਗਤ ਜੀ, ਆਹ ਜੋ ਤੁਸੀਂ ਸਕਰੀਨ ਦੇ ਉੱਪਰ ਲਿਖੇ ਹੋਏ ਗੁਰਬਾਣੀ ਦੇ ਸ਼ਬਦ ਦੇਖ ਰਹੇ ਹੋ, ਮੈਂ ਬੇਨਤੀ ਕਰਨਾ ਚਾਹਾਂਗਾ, ਬਹੁਤ ਵਾਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ ਐਸੇ ਸ਼ਬਦ ਸਾਨੂੰ ਪੜ੍ਹਨ ਨੂੰ ਮਿਲਦੇ ਆ ਜਿਨ੍ਹਾਂ ਸ਼ਬਦਾਂ ਦੇ ਵਿੱਚ ਅ ਹਾਹੇ ਨੂੰ ਅਖੀਰ ਦੇ ਵਿੱਚ ਸਿਹਾਰੀ ਦੀ ਮਾਤਰਾ ਲੱਗੀ ਹੈ। ਸੰਗਤ ਜੀ, ਯਾਦ ਰੱਖੋ, ਇਹ ਜਿਹੜੇ ਸ਼ਬਦ ਆ, ਇਹ ਸ਼ਬਦ ਆ ਜੀ ਕਿਰਿਆਵਾਚੀ, ਯਾਨੀ ਕਿ ਇੰਗਲਿਸ਼ ਵਿੱਚ ਅਸੀਂ ਆਖਦੇ ਹਾਂ ਵਰਬ। ਜਦੋਂ ਕਿਰਿਆਵਾਚੀ ਸ਼ਬਦ ਹਾਹੇ ਨੂੰ ਸਿਹਾਰੀ ਦੀ ਮਾਤਰਾ ਹੁੰਦੀ ਹੈ ਨਾ ਜੀ, ਇਹ ਸ਼ਬਦ ਬਣ ਜਾਂਦੇ ਆ ਪਲੂਰਲ, ਯਾਨੀ ਕਿ ਬਹੁਵਚਨ। ਇਹਨਾਂ ਸ਼ਬਦਾਂ ਦਾ ਉਚਾਰਨ ਅਸੀਂ ਇਸ ਢੰਗ ਨਾਲ ਕਰਾਂਗੇ। ਖਾਹਿ, ਖੱਖੇ ਨੂੰ ਕੰਨੇ ਦੀ ਮਾਤਰਾ, ਹਾਹੇ ਨੂੰ ਸਿਹਾਰੀ, ਨਾਲ ਇਹਦਾ ਨਾਸਕੀ ਉਚਾਰਨ ਹੋਏਗਾ, ਖਾਹਿ, ਜਾਹਿ, ਪਾਹਿ, ਇਸ ਢੰਗ ਤਰੀਕੇ ਦੇ ਨਾਲ। ਯਾਨੀ ਕਿ ਹਾਹੇ ਦੀ ਸਿਹਾਰੀ ਨਾਸਕੀ ਟੋਨ ਵਿੱਚ ਉਚਾਰਨ ਹੋਏਗੀ ਤੇ ਹਾਹੇ ਦੀ ਸਿਹਾਰੀ ਦਾ ਜਿਹੜਾ ਉਚਾਰਨ ਆ, ਇਹਨੂੰ ਖਿਆਲ ਵਿੱਚ ਰੱਖੋ। ਮੁਹਾਰਨੀ ਦਾ ਜਿਹੜਾ ਜ਼ਰੂਰ ਅਭਿਆਸ ਕਰਿਆ ਕਰੋ, ਮੈਂ ਬਹੁਤ ਵਾਰ ਬੇਨਤੀ ਕਰਦਾ ਹਾਂ। ਹਾਹੇ ਦੀ ਸਿਹਾਰੀ ਹੇ, ਪੋਲਾ ਜਿਹਾ ਹੇ, ਖਾਹਿ, ਜਾਹਿ। ਜਿਹੜੀ ਕੰਨੇ ਦੀ ਮਾਤਰਾ ਹੈ ਉਹਨੂੰ ਥੋੜਾ ਲਮਕਾ ਦਿਓ। ਹਾਹੇ ਦੀ ਸਿਹਾਰੀ ਆਪਣੇ ਆਪ ਲਘੂ ਮਾਤਰਾ ਹੈ ਤੇ ਉਹ ਆਪਣੀ ਟੋਨ 'ਚ ਉਚਾਰਨ ਹੋਏਗੀ। ਖਾਹਿ, ਜਾਹਿ, ਪਾਹਿ, ਇਸ ਢੰਗ ਤਰੀਕੇ ਦੇ ਨਾਲ। ਸਾਰੀਆਂ ਸੰਗਤਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।